ਗੁੱਡ ਮਾਰਨਿੰਗ ਜੀ, ਅੱਜ ਹੈ 2025 ਦਾ ਲਾਸਟ ਦਿਨ, 31 ਦਸੰਬਰ, ਤੇ ਆਪਣਾ ਡੇਲੀ ਵਲੌਗ ਡੇ 133। ਤਾਂ ਕੱਲ ਤੋਂ ਆਪਾਂ ਨਵੇਂ ਸਾਲ ਦੇ ਵਿੱਚ ਐਂਟਰ ਕਰ ਜਾਂਗੇ 1 ਜਨਵਰੀ ਨੂੰ। ਤੇ ਅੱਜ ਹੁਣ ਅਸੀਂ ਆਏ ਆ ਬਰਨਾਲੇ, ਛੋਟੀ ਭੈਣ ਨੇ ਕੁਝ ਕੱਪੜੇ ਲੈਣੇ ਸੀਗੇ, ਤਾਂ ਉਰੇ ਆਪਣੇ ਬੜੇ ਵਧੀਆ ਜਾਣਕਾਰ ਨੇਗੇ ਵਿੱਕੀ ਵੀਰੇ ਹੁਣੀ, ਉਹਨਾਂ ਦੀ ਦੁਕਾਨ ਤੇ ਆਪਾਂ ਆਏ ਆ। ਤੇ ਮੇਰੀ ਮੈਡਮ ਨੇ ਅੱਜ ਮੇਰੇ ਨਾਲ ਮੈਚਿੰਗ ਕਰੀ ਆ। ਤੇ ਸ਼ਿਵ ਸ਼ਕਤੀ ਟੈਕਸਟਾਈਲ, ਮੇਰੀ ਮੈਰਿਜ ਤੇ ਜਿਹੜੇ ਵਿਆਹ ਦੇ ਕੱਪੜੇ ਸੀ, ਸਿਸਟਰ ਦੇ ਕੱਪੜੇ ਸੀ, ਉਹ ਸਾਰੇ ਉਰੋਂ ਹੀ ਗਏ ਸੀਗੇ। ਸ਼ਿਵ ਸ਼ਕਤੀ ਟੈਕਸਟਾਈਲ ਬਰਨਾਲੇ, ਵਿੱਕੀ ਦੀ ਹੋਲਸੇਲ ਤੇ ਰਿਟੇਲ ਕੱਪੜੇ ਦੁਕਾਨ। ਵੀਰਾ ਨਹੀਂ ਪਤਾ ਵਿੱਕੀ ਹੋਊਗਾ ਜਾਂ ਨਹੀਂ। ਬਿੰਨੀ ਲੈ ਰਹੀ ਆ ਸੂਟ। ਤੇ ਦੇਖੋ ਉਰੇ ਹੈ ਸੂਟਾਂ ਦਾ ਭੰਡਾਰ, ਸੂਟਾਂ, ਪੱਗਾਂ, ਸਾਰੀਆਂ ਚੀਜ਼ਾਂ ਤੁਹਾਨੂੰ ਮਿਲਣੀਆਂ, ਕੁੜਤੇ ਪਜਾਮੇ ਪਜੂਮੇ, ਐਵਰੀਥਿੰਗ, ਕੰਬਲ ਕੁੰਬਲ ਲੈਣੇ ਨੇ, ਸਭ ਕੁਝ ਮਿਲੂ, ਤੇ ਉਹ ਵੀ ਬਹੁਤ ਵਧੀਆ ਰੇਟਾਂ ਦੇ ਵਿੱਚ।
ਨਹੀਂ, ਆਪਣੇ ਵਿਆਹ ਵੇਲੇ ਵੀ ਇੱਥੇ ਹੀ, ਆਪਣੇ ਵਿਆਹ ਵੇਲੇ ਵੀ ਤੁਸੀਂ ਇੱਥੇ ਹੀ ਲੈ ਕੇ ਗਏ ਸੀ ਨਾ ਮੈਨੂੰ।
ਕਿਵੇਂ? ਹਾਂ, ਆਪਣੇ ਵਿਆਹ ਵੇਲੇ ਸਾਰੇ ਉਰੋਂ ਨੇ। ਮੈਂ ਆਪਣੇ ਵਿਆਹ ਤੇ ਵੀ, ਮਹਿਕ ਦੇ ਵਿਆਹ ਤੇ ਵੀ,
ਉਹਦੇ ਅੰਜੂ ਦੇ ਵਿਆਹ ਤੇ ਵੀ।
ਹਾਂ, ਅੰਜੂ ਦੇ ਵਿਆਹ ਤੇ ਵੀ ਉਰੋਂ ਹੀ ਗਏ ਨੇ। ਉਹ ਮਨਦੀਪ ਵੀਰੇ ਦਾ ਫਰੈਂਡ ਹੈ ਨਾ ਵਿੱਕੀ ਵੀਰਾ। ਵਿੱਕੀ ਵੀਰਾ ਨਹੀਂ ਹੈਗਾ, ਕੰਮ ਗਿਆ ਹੋਇਆ ਵਿੱਕੀ ਵੀਰਾ।
ਜੀ ਤੋਂ ਬਾਅਦ।
ਅੱਜ ਮੁੰਡੇ ਦੇਖੋ, ਆਪਣਾ 133ਵਾਂ ਵਲੌਗ ਹੈ ਤੇ 31 ਦਸੰਬਰ ਅੱਜ 2025 ਦਾ ਲਾਸਟ ਦਿਨ ਹੈ।
ਨਹੀਂ, ਇਹ ਮੈंने ਆਪਣੀ ਲੈਣਾ।
ਇਹ ਕੱਲ੍ਹ ਨੂੰ 2026 ਸ਼ੁਰੂ ਹੋ ਜਾਊਗਾ। 2026 ਸਭ ਦੇ ਲਈ ਖੁਸ਼ੀਆਂ ਵਾਲਾ ਹੋਵੇ ਤੇ ਆਪਣੇ ਲਈ ਵੀ ਹੋਵੇ।
ਐਕਚੁਅਲੀ ਫਿਰ ਬਸ ਥੋੜੇ ਪਾਉਣ ਤੋਂ ਬਾਅਦ ਫਿਰ ਬਰੀਕ
ਆਪਣੀ ਵਲੌਗਿੰਗ ਦੀ ਇਹ ਜਰਨੀ ਬਹੁਤ ਵਧੀਆ ਉਚਾਈਆਂ ਤੇ ਪਹੁੰਚੇ,
ਸੋਹਣਾ ਲੱਗਦਾ ਹੈ।
ਪਰ ਪਹੁੰਚੂਗੀ ਇਹ ਤੁਹਾਡੇ ਸਭ ਦੇ ਪਿਆਰ ਨਾਲ। ਪਿਆਰ ਕਰੋ, ਸਬਸਕ੍ਰਾਈਬ ਕਰੋ ਚੈਨਲ, ਹੈ ਨਾ? ਤੇ ਮੈਨੂੰ ਨਾ ਕਮੈਂਟ ਕਰਕੇ ਸਾਨੂੰ ਦੱਸੋ ਕਿ ਤੁਸੀਂ ਹੋਰ ਕੀ ਦੇਖਣਾ ਚਾਹੁੰਦੇ ਹੋ, ਕਿੱਧਰ ਜਾਣਾ ਦੇਖਣਾ ਚਾਹੁੰਦੇ ਹੋ ਜਾਣਾ, ਹੈ ਨਾ?
ਜਿਵੇਂ ਨਵੀਂ ਜਿਹੀ ਲੁੱਕ ਨਹੀਂ ਆਉਂਦੀ।
ਅਸੀਂ ਉੱਧਰ ਜਾ ਕੇ ਆਵਾਂਗੇ। ਸਾਡੇ ਨਾਲ ਇੰਟਰੈਕਟ ਕਰੋ, ਹੈ ਨਾ ਬਈ, ਤਾਂ ਹੀ ਮਜ਼ਾ ਆਉਂਦਾ।
ਹੂੰ। ਸਾਨੂੰ ਦੱਸੋ।
ਇਹ ਭੈਣ ਸਿਲੈਕਟ ਕਰ ਰਹੀ ਹੈ ਆਪਦੇ ਸੂਟ, ਵੀਰੇ ਹੁਣੇ ਸਿਲੈਕਟ ਕਰਾ ਰਹੇ ਨੇ।
ਉਹ ਕਲਰ ਦੇਖਿਓ,
ਕੀ ਕਹਿੰਦਾ?
ਕਹਿੰਦਾ ਮੱਛਰਦਾਨੀ।
ਉਹ ਜਿਹੜਾ ਹਰੇ ਦੇ ਨੀਚੇ ਆ।
ਇਹ ਜਦੋਂ ਇਹਦਾ ਵਿਆਹ ਹੋ ਲੈਣ ਤੈਨੂੰ ਫਿਰ ਪੁੱਛੂਗਾ ਕਿ ਇਹ ਕੀ ਰੇਟ ਨੇ ਮੱਛਰਦਾਨੀ ਦੇ।
ਐ ਮੈਂ ਸੁਣ ਗਿਆ, ਤੁਹਾਨੂੰ ਦੁਕਾਨ ਤੋਂ ਕੱਢ ਦੇਣਗੇ।
ਫਿਰ ਇਹਨੂੰ ਪੁੱਛਿਆ ਕਰੂੰਗਾ, ਪੁੱਤ ਮੱਛਰਦਾਨੀ ਆ ਜਾਂ ਇਹ ਸੂਟ ਆ ਇੰਨੇ ਦਾ। ਤੁਹਾਡਾ ਇੱਕ ਭਾਈ ਹੁੰਦਾ ਵਾ ਜਿਹੜਾ ਤੁਹਾਡੇ ਤੋਂ ਗਾਲਾਂ ਖਾਂਦਾ, ਮੇਰਾ ਆਹ ਵਾ। ਕਿੱਧਰ ਗਿਆ? ਹਾਂ, ਇੱਥੇ। ਇਹ ਪ੍ਰਾਊਡ ਮੂਮੈਂਟ ਹੈ ਇਹਦੇ ਲਈ, ਇਹ ਕਹਿੰਦਾ ਮੈਂ ਸਾਰਿਆਂ ਤੋਂ ਗਾਲਾਂ ਖਾਂਦਾ। ਅੱਜ ਇਹਦੇ ਨਾਲ ਮੈਂ ਧੋਖਾ ਕਰੂੰ, ਤੂੰ ਦੇਖੀ ਜਾਇਓ। ਇਹਨੂੰ ਅੱਜ ਮੈਂ ਲੈ ਜਾਣਾ ਸੰਗਰੂਰ ਚੱਕ ਕੇ, ਕੱਲ੍ਹ ਨੂੰ ਆਪੇ ਆਊਗਾ ਇਹ ਬੱਸਾਂ ਬੁੱਸਾਂ ਚੜ੍ਹ ਕੇ।
ਤੇ ਇੱਕ ਆਹ ਹੈਗਾ ਕਲਰ।
ਬੇਨੀ ਨੇ ਇੱਕ ਸੂਟ ਲੈਣ ਦੇ ਵਿੱਚ ਘੱਟੋ ਘੱਟ ਅੱਧਾ ਘੰਟਾ ਲਾਤਾ, ਅਜੇ ਤੱਕ ਵੀ ਕੰਟੀਨਿਊ ਆ ਪ੍ਰੋਸੈਸ। ਇੰਨਾ ਟਾਈਮ ਕਾਹਤੋਂ ਲਾਉਣੇ ਹੋ ਤੁਸੀਂ ਕੁੜੀਆਂ ਸੂਟ ਲੈਣ ਲਈ?
ਦਾ ਦੁਪੱਟਾ ਅੱਛਾ ਹੈ।
ਹੈਂ, ਇੰਨਾ ਟਾਈਮ ਕਾਹਤੋਂ ਲਾਉਣੇ ਹੋ ਕੁੜੀਆਂ ਸੂਟ ਲੈਣ ਲਈ?
ਕਿਉਂਕਿ ਅਸੀਂ ਪੈਸਾ ਲਾਉਣਾ ਨਾ।
ਆਹ ਵੈਸੇ ਵਰਕ ਸੋਹਣਾ ਸੀ, ਕਲਰ ਨਹੀਂ।
ਉੱਥੇ ਲਾਉਣਾ ਪੈਸਾ?
ਜੋ ਵੀ ਲਾਉਂਦਾ ਪੈਸਾ ਸੋਚ ਕੇ ਲਾਉਂਦਾ। ਤੁਸੀਂ ਬੂਟ ਲੈਣ ਵੇਲੇ, ਗੇਮ ਲੈਣ ਵੇਲੇ ਸੋਚਦੇ ਨਹੀਂ ਹੁੰਦੇ?
ਨਾ, ਇੱਕ
ਨਾ ਜਮੀ
ਇੱਕ
ਦੋ ਚੀਜ਼ਾਂ ਦੇਖ ਕੇ ਸੌ ਜਾਂਦੇ।
ਜਮੀ ਨੀ।
ਪਲੇ ਸਟੇਸ਼ਨ ਦੀ ਇੱਕ ਗੇਮ ਡਾਊਨਲੋਡ ਕਰਨ ਵੇਲੇ ਨਾ ਚਾਰ ਪੰਜ ਵੀਡੀਓ ਦੇਖਦੇ ਨੇ ਆਨਲਾਈਨ, ਉਸ ਤੋਂ ਬਾਅਦ ਕਹਿੰਦੇ ਨੇ ਵੀ ਗੇਮ ਵਧੀਆ ਹੈ।
ਉਹਦਾ ਤਾਂ ਸਾਲ ਦਾ, ਉਹਦੇ ਮੈਂ ਸਾਲ ਦੀ ਸਬਸਕ੍ਰਿਪਸ਼ਨ ਭਰੀ ਹੋਈ ਹੈ।
ਬਸ ਫਿਰ
ਨਾ, ਉਹਦਾ ਸਾਲ ਦੀ ਸਬਸਕ੍ਰਿਪਸ਼ਨ ਭਰੀ ਆ, ਉਹਦਾ ਉਹ ਹੁੰਦਾ ਕਿ ਮੈਮਰੀ ਨਹੀਂ ਗੱਲ ਹੁੰਦੀ ਕਿ ਉੱਥੇ ਹੁੰਦੀ ਹੈ।
ਦੇਖੋ ਇੰਟਰਸਟ ਨਹੀਂ, ਮੈਂ ਤਾਂ ਪੈਸੇ ਦੀ ਗੱਲ ਨਹੀਂ ਕਰ ਰਹੀ, ਮੈਂ ਤਾਂ ਇੰਟਰਸਟ ਦੀ ਗੱਲ ਕਰ ਰਹੀ ਹਾਂ।
ਨਾ ਨਾ, ਤੁਸੀਂ ਗਲਤ ਐਗਜ਼ਾਮਪਲ ਦਿੱਤੇ।
ਨੋ,
ਉੱਥੋਂ ਤਾਂ ਮੈਮਰੀ ਆ ਜਾਂਦੀ ਹੈ ਕਿ ਇੰਨੀ ਜੀਬੀ ਮੈਮਰੀ ਹੈ ਯਾਰ, ਊਈਂ ਨਾ ਫਾਲਤੂ ਦੀ ਗੇਮ ਨਾ ਹੋ ਜੇ।
ਦੁਪੱਟੇ ਤੇ ਵਰਕ
ਇੰਟਰਸਟ ਦੀ ਗੱਲ ਹੈ।
ਜਿਵੇਂ ਇਹ ਨਹੀਂ ਆ ਵਿੱਚ।
ਸਾਨੂੰ ਨਾ ਅਸੀਂ ਬੈਸਟ ਲਈਏ।
ਉਹ
ਇੰਟਰਸਟ ਦੀ ਗੱਲ ਹੁੰਦੀ ਸੀ। ਹਸਬੈਂਡ ਸਿਲੈਕਟ ਕਰਨ ਵੇਲੇ ਵੀ ਤਾਂ ਕਿੰਨਾ ਟਾਈਮ ਲਾਉਂਦੇ ਆ। ਜੇ ਅਸੀਂ ਜ਼ਿਆਦਾ ਟਾਈਮ ਨਾਲ ਲਾਉਂਦੇ ਤਾਂ ਸਾਨੂੰ ਅੱਛੇ ਹਸਬੈਂਡ ਮਿਲਦੇ ਨਹੀਂ? ਸਮਝ ਗਏ?
ਹੁਣ ਦਿੱਤਾ ਜਾ ਰਿਹਾ ਪੰਪ।
ਪੰਪ ਕੋਈ ਨਹੀਂ ਦੇ ਰਹੀ ਮੈਂ। ਪੰਪ ਦੇਣ ਨੂੰ ਮੈਂ ਤੁਹਾਡੇ ਤੋਂ ਸੂਟ ਲੈਣਾ।
ਪੰਪ ਦੇ ਕੇ ਕੰਮ ਖੜਾ ਹੋ ਜਾ ਰਿਹਾ ਆਪਣਾ।
ਹਾਂ, ਤੇ ਮੈਂ ਗਿਰ ਗਈ ਸੀ ਤੇ
ਹੂੰ ਅਬੇ ਬਿੰਨੀ ਨੂੰ ਪਸੰਦ ਹੀ ਨਹੀਂ ਆ ਰਿਹਾ ਸੂਟ।
ਨਹੀਂ, ਲਾਈਨ ਤੇ ਲੱਗਿਆ ਹੋਇਆ।
ਤੈਨੂੰ ਪਸੰਦ ਨਹੀਂ ਆ ਰਿਹਾ ਬਿੰਨੀ ਸੂਟ? ਹੈ ਮੈਨੂੰ ਤੈਨੂੰ ਪਸੰਦ ਨਹੀਂ ਆ ਰਿਹਾ ਸੂਟ?
ਨਹੀਂ।
ਪਸੰਦ ਤਾਂ ਆ ਗਏ ਪਰ ਕਲਰ ਨਹੀਂ ਪਸੰਦ। ਉਹ ਦੁਕਾਨ ਵਾਲੇ ਨੂੰ ਦੱਸੋ।
ਆਖਿਰਕਾਰ ਸਾਨੂੰ ਸੂਟ ਨਹੀਂ ਮਿਲਿਆ, ਸਾਨੂੰ ਪਸੰਦ ਨਹੀਂ ਆਇਆ ਹੈਗਾ। ਬਿਨੀ ਜ਼ਿਆਦਾ ਲੈਣਾ ਚਾਹੁੰਦੀ ਸੀ, ਵੈਸਾ ਮਿਲਿਆ ਨਹੀਂ ਹੈਗਾ। ਇਹਨੂੰ ਓਵਰਆਲ ਕਢਾਈ ਵਾਲਾ ਚਾਹੀਦਾ ਵੀ ਬਹੁਤ ਸਾਰੀ ਕਢਾਈ ਹੋਵੇ ਦੁਪੱਟੇ ਤੇ ਵੀ, ਕਲਰ ਵੀ ਯੂਨੀਕ ਹੋਵੇ। ਉਹ ਕਹਿੰਦੇ ਸਾਡੇ ਕੋਲ ਸਟਾਕ ਮੁੱਕਿਆ ਤੇ ਅਸੀਂ ਨਹੀਂ ਲੈ ਸਕੇ।
ਕੱਲੀ ਆਹੀ ਮੈਂਸ਼ਨ ਕਰਤੀ।
ਹੁਣ ਅਸੀਂ ਜਾ ਰਹੇ ਹਾਂ ਜੀ ਵਾਪਸ।
ਨਹੀਂ, ਵਾਪਸ ਨਹੀਂ, ਆਪਾਂ ਗੋਇਲ ਵਾਲਿਆਂ ਤੇ ਚੱਲਾਂਗੇ।
ਅਸੀਂ ਜਾ ਰਹੇ ਹਾਂ ਕਿਸੇ ਹੋਰ ਸ਼ਾਪ ਤੇ। ਚਲੋ ਜੀ, ਚਲੋ ਜੀ, ਚਲੋ ਚਲੋ।
ਸੋ ਹੈਪੀ ਹੈਪੀ ਹੈਪੀ।
ਆਖਿਰਕਾਰ ਇਹਨੂੰ ਮਿਲ ਹੀ ਗਿਆ ਸੂਟ। ਉਹ ਦੁਕਾਨ ਤੋਂ ਨਾ ਸੀ, ਹੋਰ ਦੁਕਾਨ ਤੋਂ ਮਿਲ ਗਿਆ।
ਹਾਂ,
ਯਾਰ, ਉਹ ਦੁਕਾਨ ਦੇ ਨਾਲ ਆਪਣਾ ਪੁਰਾਣਾ ਜਿਹਾ ਉਹ ਸੀਗਾ, ਉਹਦੀ ਕਿਉਂ ਨਹੀਂ ਹੈਗੀ ਇੰਨੇ ਸੋਹਣੇ ਹੁਣ?
ਪੁਰਾਣਾ ਜਿਹਾ ਉਹ ਸੀਗਾ।
ਵਿਕ ਗਏ ਹੋਣਗੇ ਇੱਥੇ ਕਿਆ।
ਪੁਰਾਣਾ ਜਿਹਾ ਦੱਸ।
ਉਹ ਵੱਡੀ ਮੰਮੀ ਨੂੰ ਫੋਨ ਕਰਕੇ ਪੁੱਛ ਲੈ, ਆ ਗਏ ਮੈਂ ਕਰਾਂ ਫਿਰ ਤਾਂ ਲੈ ਆਉਣੇ ਆ।
ਮੈਨੂੰ ਤਾਂ ਪਹਿਲਾਂ ਗਾਲਾਂ ਦੇਣੀਆਂ ਉਹਨਾਂ ਨੇ।
ਚਲੋ ਯਾਰ ਚੱਲਦੇ ਆ। ਮਤਲਬ ਬਾਹਰ ਇੰਨੀ ਜ਼ਿਆਦਾ ਠੰਡ ਹੈ,
ਖਾਲਾ ਇੱਕ ਅੱਧੀ।
ਹੈਲੋ।
ਹਵਾ ਚੱਲ ਰਹੀ ਹੈ ਬਾਹਰ, ਹਵਾ ਪੂਰੀ ਸੀਤ ਲਹਿਰ ਕਹਿੰਦੇ ਨੇ, ਸੀਤ ਲਹਿਰ।
ਹੈਲੋ।
ਉਹ ਬਹੁਤ ਠੰਡ ਆ ਯਾਰ।
ਓਏ, ਸਤਿ ਸ੍ਰੀ ਅਕਾਲ।
ਮੈਂ ਟੋਪੀ ਲਈ ਹੈ ਤਾਂ ਵੀ ਸਿਰ ਦੁਖਣ ਲੱਗ ਗਿਆ ਮੇਰਾ ਟੋਪੀ।
ਕਿੱਥੇ ਹੋ?
ਹਾਂਜੀ, ਤਾਂ ਹੁਣ ਪਲਾਨ ਚੇਂਜ ਹੁੰਦੇ ਹੁੰਦੇ ਅਸੀਂ ਬਰਨਾਲੇ ਤੋਂ ਚੱਲ ਪਏ ਹਾਂ। ਮੈਂ ਬਿਨੀ ਨੂੰ ਸੂਟ ਪਸੰਦ ਆ ਗਿਆ ਫਾਈਨਲੀ, ਤੇ ਅਸੀਂ ਪਹਿਲਾਂ ਜਾਣ ਵਾਲੇ ਸੀਗੇ ਸੰਗਰੂਰ ਕਨੀ ਸਿੱਧਾ ਰਣਜੋਤ ਨੂੰ ਨਾਲ ਲੈ ਕੇ, but now this change in the plan because ਮਾਸੀ ਜੀ ਆ ਰਹੇ ਹੈ।
ਕੀ ਲਿਆਉਣੇ ਸੀ?
ਤੇ ਬਲਰਾਜ ਇੱਕ ਅੱਛਾ ਬੇਟਾ ਹੋਣ ਦਾ ਫਰਜ਼ ਨਿਭਾਉਂਦੇ ਹੋਏ ਮਾਸੀ ਨੂੰ ਕਹਿੰਦੇ ਵੀ ਤੁਸੀਂ ਉੱਥੇ ਸਟਾਪੇਜ ਤੇ ਰੁਕ ਜਾਓ, ਜੇ ਤੁਹਾਨੂੰ ਬੱਸ ਮਿਲ ਗਈ ਠੀਕ ਹੈ, ਨਹੀਂ ਤਾਂ ਮੈਂ ਤੁਹਾਨੂੰ ਲੈਣ ਆਉਣਾ, ਫਿਰ ਮੈਂ ਉੱਥੋਂ ਦੀ ਤੁਹਾਨੂੰ ਪਿਕ ਕਰ ਲੂੰਗਾ। ਮਾਸੀ ਆਉਂਦੇ ਨੇ ਜੌਲਾ ਤੋਂ, ਜੌਲਾ ਤੋਂ ਸਮਥਿੰਗ ਮਹਿਲ ਕਲਾਂ ਵਾਲੀ ਸਾਈਡ ਆਉਣਗੇ, ਫਿਰ ਮਹਿਲ ਕਲਾਂ ਤੋਂ ਅਸੀਂ ਪਿਕ ਕਰ ਲਾਂਗੇ। ਬਟ ਅਗਰ ਉਹਨਾਂ ਨੂੰ ਮਹਿਲ ਕਲਾਂ ਵਾਲੀ ਬੱਸ ਨਹੀਂ ਮਿਲੀ ਤਾਂ ਅਸੀਂ ਅੱਗੇ ਜਾਵਾਂਗੇ ਲੈਣ ਨੂੰ। ਸੋ ਅਸੀਂ ਜਾ ਰਹੇ ਹਾਂ, ਚਲੋ ਸਾਡੇ ਨਾਲ ਇਸ ਠੰਡ ਦੇ ਵਿੱਚ, ਬਾਹਰ ਬਹੁਤ ਠੰਡ ਹੈ।
ਸੋ ਹਾਂ, ਸੂਰਜ ਇੱਕ ਦਿਨ ਨਾ ਆਵੇ ਤਾਂ ਕਿੰਨਾ ਫਰਕ ਪੈਂਦਾ।
ਤੂੰ ਮੈਂ ਹਿਸਾਬ
ਅੱਜ ਸਵੇਰ ਦਾ ਸੂਰਜ ਨਹੀਂ ਆਇਆ ਤਾਂ ਮੌਸਮ 'ਚ ਇੰਨਾ ਚੇਂਜ ਹੈ, ਇੰਨਾ ਠੰਡਾ ਹੋਇਆ ਪਿਆ ਮੌਸਮ। ਤੇ ਮੈਨੂੰ ਬਲਰਾਜ ਨੇ ਯਾਦ ਕਰਾਇਆ ਕਿ ਡਾਇਨਾਸੌਰ ਦੇ ਟਾਈਮ ਤੇ, ਮੈਂ ਕਿਹਾ ਹਾਂ, ਮਾਸ ਐਕਸਟਿੰਕਸ਼ਨ ਥਿਊਰੀ ਹੈ। ਮੈਂ ਆਪਣੇ ਸਟੂਡੈਂਟਸ ਨੂੰ ਸੁਣਾਉਂਦੀ ਹੁੰਦੀ ਹਾਂ ਕਿ ਡਾਇਨਾਸੌਰ ਆਇਆ ਨਹੀਂ ਸੀ ਕਿ ਉਲਕਾ ਪਿੰਡ ਆਇਆ, ਟਕਰਾਇਆ ਤੇ ਸਾਰੇ ਹੀ ਮਰ ਗਏ।
ਬਈ ਸੋਨਾ
ਉਲਕਾ ਪਿੰਡ ਇੰਨਾ ਕਿੰਨਾ ਕੁ ਵੱਡਾ ਹੋ ਸਕਦਾ ਕਿ ਸਾਰੇ ਡਾਇਨਾਸੌਰ ਪ੍ਰਿਥਵੀ ਤੇ ਜਿੰਨੇ ਸੀ ਸਾਰੇ ਹੀ ਮਰ ਗਏ। ਨਹੀਂ, ਐਕਚੁਅਲ 'ਚ ਮਿੱਟੀ ਦੀ ਇੰਨੀ ਮੋਟੀ ਲੇਅਰ ਬਣ ਗਈ ਸੀ ਆਸਮਾਨ 'ਚ ਉੱਡੀ ਕੇ ਕਿ ਸੂਰਜ ਦਿਖਿਆ ਹੀ ਨਹੀਂ, ਸੂਰਜ ਆਇਆ ਹੀ ਨਹੀਂ।
4 ਗ੍ਰਾਮ ਦੀ ਰਿੰਗ।
ਸਨ ਦੇ ਨਾ ਆਉਣ ਕਰਕੇ ਉਹਦੇ ਵਿੱਚ ਰੈਪਟੀਲੀਅਨਸ 'ਚ ਹੁੰਦਾ ਨਾ ਕਿ ਅਗਰ ਗਰਮੀ ਨਹੀਂ ਹੋਊਗੀ ਤਾਂ ਜਿੰਨੇ ਅੰਡੇ ਆਉਣਗੇ ਸਾਰੇ ਦੇ ਸਾਰੇ ਅੰਡੇ ਮੇਲ ਬਣਨਗੇ। ਉਹਨਾਂ ਨੂੰ ਹੀਟ ਚਾਹੀਦੀ ਹੈ, ਵਾਰਮਥ ਚਾਹੀਦੀ ਹੈ, ਤਾਂ ਫੀਮੇਲਸ ਬਣਦੀ। ਤਾਂ ਸਾਰੇ ਮੇਲ ਹੀ ਹੋਏ, ਫਰਟੀਲਿਟੀ ਉਹਨਾਂ ਦੀ ਉੱਥੇ ਰੁਕ ਗਈ ਔਰ ਸਾਰੇ ਮਰ ਗਏ। ਫੂਡ ਸਕਾਰਸਿਟੀ ਕਰਕੇ ਅੱਗੇ ਰਿਪਰੋਡਕਸ਼ਨ ਨਹੀਂ ਹੋਈ, ਮਾਸ ਐਕਸਟਿੰਕਸ਼ਨ ਆਇਆ ਹੋਇਆ ਸੀ।
ਟਾਈਮ
ਇਹ ਸਾਨੂੰ ਐਮਐਸਸੀ ਚ ਪੜਿਆ ਸੀਗਾ, ਮਾਸ ਐਕਸਟਿੰਕਸ਼ਨ ਥਿਊਰੀ। ਨਹੀਂ ਤਾਂ ਮੈਂ ਵੀ ਸੋਚਦੀ ਸੀ ਵੀ ਉਲਕਾ ਪਿੰਡ ਆਇਆ, ਟਕਰਾਇਆ ਤੇ ਸਾਰੇ ਮਰ ਗਏ। ਸੋਚ ਕੇ ਦੇਖੋ, ਇੰਨਾ ਵੱਡਾ ਉਲਕਾ ਪਿੰਡ ਜਿਹੜਾ ਸਾਰੇ ਡਾਇਨਾਸੌਰ ਨੂੰ ਮਾਰ ਦੂਗਾ, ਪ੍ਰਿਥਵੀ ਨਹੀਂ ਫੋੜ ਦੂਗਾ ਉਹ? ਪ੍ਰਿਥਵੀ ਦੇ ਵੀ ਟੋਟੇ ਟੋਟੇ ਹੋ ਜਾਣਗੇ। ਪਰ ਨਹੀਂ हुए सोमल साहब, हम अभी भी हैं।
ਹਾਂ, ਆ ਰੀਪਰੋਡਕਸ਼ਨ ਵਾਲਾ ਨਹੀਂ ਮੈਂ ਸੁਣਿਆ ਸੀ, ਪੜ੍ਹਿਆ ਸੀ ਇਹ, ਮੈਂ ਨਵਾਂ ਨਵਾਂ ਸੁਣਿਆ।
My God, ਅਰੇ ਵਾਹ, ਮੈਨੂੰ ਪਤਾ ਨਹੀਂ, ਸਾਨੂੰ ਪਤਾ ਨਹੀਂ। ਮੈਂ ਆਪਣੇ ਸਕੂਲ ਦੇ ਵਿੱਚ ਹੁੰਦਾ ਸੀ ਨਾ, ਉਹ ਵੀ ਥੋੜੇ ਹੈਰਾਨ ਹੋ ਜਾਂਦੇ ਵੀ ਹਾਂ ਨਾ, ਸਾਨੂੰ ਇਹ ਚੀਜ਼ ਸੋਚੀ ਨਹੀਂ ਹੈਗੀ। We are zero knowledge.
ਕਿਉਂਕਿ ਉਹਦਾ ਪਤਾ ਸੀ ਮਿੱਟੀ ਦਾ ਗੁਬਾਰ ਖੜਾ ਹੋ ਗਿਆ ਸੀ, ਬੱਦਲ ਬਣ ਗਏ ਸੀ, ਇਸ ਤਰੀਕੇ ਦੀ ਮੌਸਮ ਹੋ ਗਿਆ ਸੀਗਾ।
ਹਾਂ, ਐਸਾ ਹੀ ਮੌਸਮ ਹੋ ਗਿਆ ਸੀ।
ਤਾਂ ਹੀ ਤਾਂ ਡਾਇਨਾਸੌਰਸ ਤੋਂ ਬਾਅਦ ਉਹ ਹੁੰਦੀ ਹੈ ਨਾ ਆਪਣੀ ਆਈਸ ਏਜ ਆਉਂਦਾ, ਆਈਸ ਏਜ ਆਇਆ ਸੀਗਾ।
ਨਿਊ ਆਰਗੇਨਿਜ਼ਮ ਆ ਗਏ ਜਿਹੜੇ ਇੰਨੀ ਠੰਡ 'ਚ ਸਰਵਾਈਵ ਕਰ ਸਕਦੇ ਸੀਗੇ।
ਹਾਂ, ਫਿਰ ਆਪਾਂ ਹੋਮੋ ਆਇਆ ਨਾ ਸਾਰੇ, ਹੋਮੋ ਇਰੈਕਟਸ, ਹੋਮੋ ਸੈਪੀਅਨ ਵਗੈਰਾ, ਉਹ ਡਾਇਨਾਸੌਰ ਉਸ ਤੋਂ ਪਹਿਲਾਂ ਹੋਏ ਨੇ। ਤਾਂ ਜਦੋਂ ਆਪਾਂ ਜਿਹੜੀ ਉਹ ਸਟੋਨ ਏਜ ਪੜ੍ਹਦੇ ਆ ਨਾ, Upper Paleolithic Age, Mesolithic Age, Neolithic Age, ਤਾਂ ਉਹ ਜਿਹੜੀ ਪੈਲੋਲਿਥਿਕ ਏਜ ਆ ਉਸ ਤੋਂ ਵੀ ਪਹਿਲਾਂ ਡਾਇਨਾਸੌਰ ਨੇ, ਪੱਥਰ ਯੁੱਗ।
ਯੈਸ।
ਉਦੋਂ ਆਪਣਾ ਆਪਣਾ ਵਜੂਦ ਸ਼ੁਰੂ ਹੋਇਆ ਸੀ, ਤਾਂ ਉਦੋਂ ਸਾਰੇ ਕਿਤੇ ਬਰਫ਼ ਹੀ ਬਰਫ਼ ਸੀ। ਉਹ ਬਰਫ਼ ਹੋਣ ਦਾ ਕਾਰਨ ਹੀ ਇਹ ਸੀ ਜਿਹਦੇ ਉੱਪਰੋਂ ਯਾਨੀ ਦੇਖੋ ਧਰਤੀ ਉਸ ਤੋਂ ਪਹਿਲਾਂ ਕਿੰਨੇ ਵਾਰ ਬਣ ਕੇ ਖਤਮ ਹੋਈ ਹੋਊਗੀ, ਆਪਾਂ ਨੂੰ ਨਹੀਂ ਪਤਾ। ਡਾਇਨਾਸੌਰ ਵਾਲੀ ਥਿਊਰੀ ਵੀ ਆਪਾਂ ਤਾਂ ਮੰਨਦੇ ਹਾਂ ਕਿਉਂਕਿ ਆਪਾਂ ਨੂੰ ਡਾਇਨਾਸੌਰਸ ਦੀਆਂ ਹੱਡੀਆਂ ਵਗੈਰਾ ਮਿਲੇ ਨੇ।
ਅਵਸ਼ੇਸ਼ ਮਿਲੇ हैं।
ਇਹਦਾ ਪਤਾ ਮੈਂ ਹੀ ਮੰਨਣਾ ਸੀ ਕਿ ਉਹ ਪੈਲੋਲਿਥਿਕ ਏਜ ਤੋਂ ਪਹਿਲਾਂ ਕੁਝ ਨਹੀਂ ਸੀ।
सो ये थी जी आपके लिए नॉलेज वाली बातें। अच्छी लगी हो तो हमें ਕਮੈਂਟ ਕਰੀਏ, ਅਸੀਂ ਤੁਹਾਨੂੰ ਹੋਰ ਹੋਰ ਨੌਲੇਜ ਦਿੰਦੇ ਰਵਾਂਗੇ ਇਹਦੇ ਰਿਲੇਟਡ, ਕਿਉਂਕਿ ਮੈਨੂੰ ਬਹੁਤ ਕੁਝ ਪਤਾ ਹੈ। ਅਸੀਂ ਬਹੁਤ ਸਾਰੀ ਰਿਸਰਚ ਲੈਬਸ 'ਚ ਲੈ ਕੇ ਗਏ ਸਨ ਐਮਐਸਸੀ ਦੇ ਵੇਲੇ, ਬਹੁਤ ਕੁਝ ਇੰਟਰਸਟਿੰਗ ਕੀਤਾ, ਮੈਨੂੰ ਬਹੁਤ ਇੰਜੋਏ ਕੀਤਾ।
ਮੈਚ ਚੱਲ ਰਿਹਾ ਬਈ ਕਬੱਡੀ ਦਾ,
ਬਾਹਰ ਕਬੱਡੀ ਮੈਚ ਚੱਲ ਰਿਹਾ, ਪਰ ਇੱਥੋਂ ਨਹੀਂ ਦਿਖ ਰਿਹਾ ਕਿਉਂਕਿ ਵਾਲ ਹੈ, ਸੀ ਵਾਲ ਹੈ, ਬਸ ਆਵਾਜ਼ ਆ ਰਹੀ ਹੈ ਕਿ ਮੈਚ ਚੱਲ ਰਿਹਾ ਹੈ।
ਕਬੱਡੀਆਂ ਚੱਲ ਰਹੀ। ਭੁੱਖ ਬਹੁਤ ਲੱਗੀ ਆ ਯਾਰ। ਅਸੀਂ ਸੋਚਿਆ ਕਿ ਠੰਡ ਵੀ ਬਹੁਤ ਆ, ਗਰਮ ਗਰਮ ਸਮੋਸੇ ਖਾਂਦੇ ਆ ਬੀਕਾਨੇਰ ਮਿਸ਼ਟਾਨ ਭੰਡਾਰ ਤੋਂ, ਪਰ ਉਸ ਤੋਂ ਪਹਿਲਾਂ ਸੜਕ ਪਾਰ ਕਰ ਲਈਏ। ਬਿੰਨੀ, ਜੋਤ ਤੇ ਮੰਮੀ ਤਿੰਨੇ ਬਾਗੇ ਅੰਦਰ, ਅਸੀਂ ਦੋਨੇ ਕੁਝ ਹੋਰ ਵੀ ਟੇਸਟ ਕਰਨ ਲੱਗੇ ਸੀ।
ਹੁਣ ਤਾਂ ਲਿਆਈਏ ਤੇ ਗੋਲਗੱਪੇ ਨਾ ਕੱਢੀਏ।
ਸਮੋਸਿਆਂ ਤੋਂ ਪਹਿਲਾਂ ਗਰਮ ਗਰਮ ਗਾਲਾਂ ਵੀ ਖਾਂਦੇ ਆ। ਤੇ ਦੇਖੀ ਮੰਮੀ ਤੋਂ ਗਾਲਾਂ ਪੈਣਗੀਆਂ। ਆ ਗਏ? ਆਏ ਨਹੀਂ ਸਮੋਸੇ?
ਅਸੀਂ ਤਾਂ ਕੁਛ ਨਹੀਂ ਕਿਹਾ, ਤੁਸੀਂ ਦੇਖੋ, ਅਸੀਂ ਤਾਂ ਨਿਊਡਲ ਗਏ ਨੇ, ਅਸੀਂ ਨੀ ਕੁਛ ਵੀ ਕਿਹਾ,
ਨਿਊਡਲ। ਤੇ ਹਾਫ ਹਾਫ
ਤਾਂ ਨਿਊਡਲ ਕਿਹੇ ਨੇ ਤੁਸੀਂ?
ਅਸੀਂ ਤਾਂ ਨਿਊਡਲ ਹੀ ਗਏ।
ਤੂੰ ਨਹੀਂ ਖਾਣਾ?
ਅਸੀਂ ਹਾਫ ਹਾਫ ਕਹਿ ਦੋ, ਤੁਸੀਂ ਆਪਣਾ ਆਰਡਰ ਦਿਓ।
ਤੁਸੀਂ ਅੱਜ ਤੁਸੀਂ ਖਾਣਾ ਸੀ, ਸਾਨੂੰ ਨਹੀਂ ਪਤਾ ਉਹਨੇ ਕੀ ਖਾਣਾ।
ਚਲੋ, ਸਾਡੇ ਨਾਲ ਧੋਖਾ ਕਰਤਾ ਮੰਮੀ ਹੁਣਾਂ ਨੇ, ਆਪ ਤਾਂ ਨਿਊਡਲ ਕਰਾਈ ਬੈਠੀਆਂ ਨੇਗੀਆਂ, ਸਾਨੂੰ ਕਹਿੰਦਾ ਤੁਸੀਂ ਦੇਖ ਲਓ ਆਪਦੀ ਮਰਜ਼ੀ ਨਾਲ। ਤੁਸੀਂ ਦੇਖ ਲਓ ਹੈ।
ਨਿਊਡਲ ਹੋ ਗਿਆ ਇਹਨਾਂ ਦੇ ਤਾਂ। ਨਿਊਡਲ ਤਾਂ ਬਣ ਗਏ ਉਹਨਾਂ ਦੇ, ਕੀ ਕਰੀਏ ਆਪਾਂ?
ਅਰੇ ਲੈ ਲਓ, ਕਰਨਾ ਕੀ ਹੈ, ਖਾਣਾ ਹੀ ਹੈ।
ਕੀ ਖਾਣਾ? ਅਸੀਂ ਪਾਈ ਮੈਚਿੰਗ ਆਊਟਫਿਟ, ਮੈਚਿੰਗ ਮੈਚਿੰਗ ਮੈਚਿੰਗ। ਦੇਖੋ ਜੀ, ਧੁੰਦ ਕਿੰਨੀ ਜ਼ਿਆਦਾ ਧੁੰਦ ਹੈ।
ਫਸਟ ਆਫ ਆਲ ਜੀ, ਹੈਪੀ ਨਿਊ ਇਅਰ ਸਭ ਨੂੰ। 31 ਦਸੰਬਰ ਦੀ ਅੱਜ ਰਾਤ ਹੈ ਤੇ ਅਸੀਂ ਵੀ ਨਿਊ ਇਅਰ ਸੈਲੀਬ੍ਰੇਟ ਕਰਨ ਆਏ ਆ ਤਾਰਾ ਹਵੇਲੀ, ਜੋ ਧੂਰੀ ਕੋਲ ਆ। ਹਾਂ, ਤੇ ਮੇਰੇ ਨਾਲ ਹੈ ਬ੍ਰਦਰ ਤੇ ਭਾਬੀ, ਤੇ ਬਸ ਬ੍ਰਦਰ ਨੇ ਵੀ ਚਲੇ ਜਾਣਾ ਵਾ ਪਰਸੋਂ। ਆ ਤੁਹਾਡਾ ਬ੍ਰੈਸਲੇਟ ਮੈਮ।
ਮੈਨੂੰ ਦੂਜਾ ਪਾ ਲਿਆ। ਇਹ ਅੱਛਾ ਲੱਗ ਰਿਹਾ ਇਹ ਤਾਂ ਮੈਂ ਹੀ ਪਾਉਂਗੀ।
ਤੇ ਇੱਕ ਵਾਰ ਐਂਟਰੀ ਤੋਂ ਪਹਿਲਾਂ ਤੁਸੀਂ ਚੈੱਕ ਕਰੋ ਵਾਈਬ ਜੀ ਤਾਰਾ ਹਵੇਲੀ ਦੀ, ਸੋਹਣੀ ਸਜਾਈ ਹੋਈ ਹੈ।
ਚਲੋ ਜੀ, ਡਿਸਾਈਡ ਹੋ ਗਿਆ ਵੈਨਿਊ ਤੇ ਅਸੀਂ ਇੱਥੇ ਹੀ ਪਾਰਟੀ ਮਨਾਵਾਂਗੇ।
ਹਾਂਜੀ।
ਅਸੀਂ ਜਾ ਰਹੇ ਹਾਂ।
ਤਾਂ ਜਦੋਂ ਬਿਲਿੰਗ ਕਰਾਈਏ, ਆਪਣਾ ਟੈਗ ਲੱਗ ਜੂਗਾ, then ਆਪਾਂ ਫਿਰ ਅੰਦਰ ਕਰਾਂਗੇ ਇੰਜੋਏ।
ਦੇਖੋ, ਬੰਦਾ ਇੱਥੇ ਵੀ ਕਾਰ ਚਲਾਉਣ ਦੀ ਕੋਸ਼ਿਸ਼, ਉਹ ਕਹਿੰਦਾ ਕੈਸ਼ ਲਵਾਂਗੇ।
ਪੇਮੈਂਟ ਹੋ ਗਈ, ਹੁਣ ਸਟੈਂਪ ਲਵਾ ਲਈ ਬਸ। Happy new year, ma'am. Happy new year. ਚਲੋ ਆ ਜਾਓ, ਕਰੀਏ enter.
Yeah. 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 City lights flicker where the sinners play preacher. Graffiti scriptures on train cars, the steel messenger. Cobblestone pathways, souls caught in a shuffle. Every breath's a gamble, life's one long scuffle. Sirens kiss the night with their mournful cries. Alleyway choirs sing the truth behind the lies. Broken glass mirrors, the dreams left for dead. Where hope's just a story that the old heads fed. Concrete jungle sermons spilling
Happy New Year!
Flowing through urban chains. Skyscrapers whisper the secrets they hold. Above and below, the streets stay cold. Clock ticking symphony, danger's bassline. Rats scurry faster, chasing shadow lifelines. Moonlight hits the metal, chrome sparks glow. Temptation.
Manchurian fried rice. Manchurian ਤੇ ਫਰਾਈਡ ਰਾਈਸ। ਹਾਂ, ਮਨਚੂਰੀਅਨ ਪਾਵਾਂ।
Concrete jungle sermons spilling in the
ਤਾਰਾ ਹਵੇਲੀ ਵਾਲੇ ਕਹਿੰਦੇ ਬਾਹਰ ਨੱਚ ਲੈ, ਬੈਠ ਜਾ, ਬੈਠ ਜਾ, ਆਰਾਮ ਕਰੋ। ਪਸੀਨੋ ਪਸੀਨੀ ਹੋ ਗਏ, ਮੁੰਡਾ ਤੁਹਾਡਾ ਬਿਮਾਰ ਹੈ, ਨਚਾਈ ਜਾਂਦੇ ਤੁਸੀਂ ਮੁੰਡੇ ਨੂੰ। ਓ ਮਾਈ ਗॉड, ਮਜ਼ਾ ਆ ਰਿਹਾ ਪਰ ਬਈ ਪੂਰਾ ਘੈਂਟ ਹੈ ਨਾ ਮੋਟੇ, ਮਜ਼ਾ ਆ ਰਿਹਾ ਨਾ? ਹੈ ਓਏ ਮੋਟੂ, ਮਜ਼ਾ ਆ ਰਿਹਾ? ਆ ਗਈ ਜੀ, ਆ ਗਈ ਲਾਈਟ, ਆ ਗਈ, ਵਾਪਸ ਆ ਗਈ। ਹਾਂ। ਸਰੀਰ ਗਰਮ ਹੋਏ ਸੀਗੇ, ਠੰਡੇ ਕਰਤੇ। ਉਹ ਨਾਲ ਜਾਇਆ।
ਨਾਚੋ ਨਾਚੋ।
ਗਾਣੇ ਦੀ ਆਵਾਜ਼ ਬਹੁਤ ਹੈ, ਪਰ ਮੈਡਮ ਕਹਿੰਦੇ ਕਿ ਭੁੱਖ ਲੱਗੀ ਹੈ, ਰੋਟੀ ਖਾਈਏ। ਹਮ ਬਫੇ ਦਾ ਨਜ਼ਾਰਾ ਲੈ ਰਹੇ ਹਾਂ ਹੁਣ ਅਸੀਂ। ਅੱਜ ਸਾਰੇ ਚੀਜ਼ਾਂ ਪਾ ਕੇ ਖਾਵਾਂਗੇ, ਪਰ ਮੈਨੂੰ ਭੁੱਖ ਨਹੀਂ ਹੈਗੀ ਯਾਰ। ਉਹ ਥੋੜੇ ਪਾ ਲਓ ਯਾਰ ਹਰ ਚੀਜ਼। ਬਹੁਤ ਵਧੀਆ ਇੰਜੋਏ ਕੀਤਾ, ਬਟ ਮੇਰਾ ਭਰਾ ਬਿਮਾਰ ਹੈ।
ਇਹ ਕਹਿੰਦਾ ਕਿ ਚਲੋ ਘਰੇ ਚੱਲਦੇ ਹਾਂ, ਘਰੇ ਜਾ ਕੇ ਕਰਾਂਗੇ ਹੈਪੀ ਨਿਊ ਇਅਰ।
ਕਾਫੀ ਪੀਵਾਂਗੇ।
ਹਾਂਜੀ, ਤਾਂ ਚਲੋ ਘਰੇ ਚੱਲੀਏ। ਭਰਾ ਤੋਂ ਵੱਧ ਕੇ ਕੁਛ ਨਹੀਂ, ਕੋਈ ਹੈਪੀ ਹੁੱਪੀ ਨਹੀਂ ਹੈ।
ਹਾਲੇ ਤੇ ਆਦਮੀ ਨਾ ਉਹ ਵੀ ਨਹੀਂ ਹੋ ਰਿਹਾ ਫੇਮਸ।
ਕੀ
ਹਲੇ ਮੇਰੇ ਨਾਲ ਫੋਟੋ ਕਰਾਉਣ ਨੇ ਨੱਕ ਦਿਖਾ ਉਹ ਪਿੱਛੇ ਕਰ ਲੈ, ਕਿਹੜਾ ਸੋਹਣਾ।
ਇਹ ਜਨਾਨੀ ਨਾਲ ਫੋਟੋਆਂ ਤੇ ਨਹੀਂ ਵੇਲ ਮਿਲਦੀ। ਤਾਂ ਜਿੰਨਾ ਸਾਰਿਆਂ ਨੂੰ ਹੈਪੀ ਨਿਊ ਇਅਰ, ਬੜਾ ਮਜ਼ਾ ਆਇਆ, ਬਹੁਤ ਇੰਜੋਏ ਕਰਾਇਆ, ਉਹ ਵੀ ਬਜਟ ਦੇ ਵਿੱਚ। ਬਹੁਤ ਸੋਹਣਾ ਬੰਦੋਬਸਤ ਸੀਗਾ ਬਜਟ ਦੇ ਵਿੱਚ ਯਾਰ, ਇੰਨਾ ਇੰਨਾ ਘੈਂਟ ਬਜਟ, ਵਾਹ, ਮਜ਼ਾ ਹੀ ਆ ਗਿਆ। ਸਾਰੇ ਸੰਗਰੂਰ ਨਾਲੋਂ ਸਭ ਤੋਂ ਸਸਤਾ ਬਜਟ ਸੀਗਾ ਉਰੇ।
ਮਜ਼ਾ ਆਇਆ ਹੈ ਨਾ, ਸਭ ਕੁਝ ਬਹੁਤ ਅੱਛਾ ਸੀ।
ਦੇਖੋ, ਅਸੀਂ ਸਿੰਪਲ ਜਿਹੇ ਬੰਦੇ ਆ, ਸਾਨੂੰ ਬਸ ਮਜ਼ਾ ਆਉਣਾ ਚਾਹੀਦਾ, ਸਾਨੂੰ ਕਿਸੇ ਮਹਿੰਗੇ ਸਸਤੇ ਨਾਲ ਕੋਈ ਫਰਕ ਨਹੀਂ ਪੈਂਦਾ।
ਖਾਣਾ ਵੀ ਵਧੀਆ ਸੀ।
ਹਾਂ, ਪਰ ਸਾਡਾ ਪ੍ਰੀਤ ਬਿਮਾਰ ਹੋ ਗਿਆ, that's why.
ਹਾਂ, ਸਭ ਕੁਝ ਅੱਛਾ ਸੀਗਾ। ਹਾਂ, ਵੀਰਾ ਬਿਮਾਰ ਹੋ
ਹਾਂ, ਤੂੰ ਬਿਮਾਰ ਹੁਣ ਜ਼ਿਆਦਾ ਜਿਹਾ ਹੋ ਗਿਆ, ਖੰਘ ਜ਼ਿਆਦਾ।
ਸਾਨੂੰ ਜ਼ਿਆਦਾ ਫੀਲ ਹੋ ਰਿਹਾ ਸੀ ਮੈਨੂੰ ਅੰਦਰ, ਜਦੋਂ ਵੀਰਾ ਖਾਣਾ ਖਾਂਦੇ ਹੋਏ ਵੀ ਖਾਂਸੀ ਕਰ ਰਿਹਾ ਸੀ ਨਾ, ਤੇ ਬੰਦਾ ਇੰਜੋਏ ਨਹੀਂ ਕਰ ਸਕਦਾ।
ਹਾਂ, ਫਿਰ ਅਸੀਂ ਚਲੋ ਚੱਲਦੇ ਆ ਭਰਾ, ਕੋਈ ਨਾ, ਘਰੇ ਜਾ ਕੇ ਕਰਦੇ ਆ ਹੈਪੀ ਨਿਊ ਇਅਰ। ਅਜੇ ਕਿਹੜਾ ਨਿਊ ਇਅਰ ਹੋ ਗਿਆ।
ਹਾਂ, ਘਰੇ ਬਣਾ ਲੈਣਾ।
ਕਾਫੀ ਦੇ ਅੰਦਰ ਸ਼ਾਇਦ ਖੜ ਜਾਂਦਾ।
ਹਾਂ, ਕਾਫੀ ਵੀ ਨਹੀਂ ਸੀਗੀ।
ਹਾਂ, ਕਾਫੀ ਵੀ ਨਹੀਂ ਸੀ ਅਵੇਲੇਬਲ ਹੀ ਨਹੀਂ ਸੀ ਕਾਫੀ।
ਚਲ ਪਿਲਾ ਦਿੰਦਾ ਤੈਨੂੰ ਕਾਫੀ। ਚਲੋ ਜੀ ਚੱਲੀਏ, ਧੁੰਦ ਬਹੁਤ ਜ਼ਿਆਦਾ।
ਚਲੋ ਜੀ। ਹਾਂ, ਉਹ ਤਾਂ ਹੋ ਗਈ। ਦੇਖੋ ਜੀ, ਸੜਕਾਂ ਕਿੰਨੀਆਂ ਸੁੰਨੀਆਂ ਹੋਈਆਂ ਪਈਆਂ ਨੇ।
ਇੰਨੀ ਛੇਤੀ।
ਨਿਊ ਇਅਰ ਦੀ ਰਾਤ ਹੈ ਤੇ ਸਾਰੇ ਲੋਕੀ ਆਪਣੇ ਘਰਾਂ 'ਚ ਜਾਂ ਕਿਤੇ ਨਾ ਕਿਤੇ ਹੋਰ ਨਿਊ ਇਅਰ ਸੈਲੀਬ੍ਰੇਟ ਕਰ ਰਹੇ ਹਨ। ਸੁਨਸਾਨ ਹੈ ਸੜकें, ਕੁਛ ਨਹੀਂ, ਕਿਤਨੀ ਚੁੱਪੀ ਛਾਈ ਹੈ ਸੜਕਾਂ ਤੇ।
ਹਾਂਜੀ, ਵੱਜ ਗਏ ਨੇ 12 ਤੇ ਸਭ ਨੂੰ happy new year.
Happy new year ਸਾਰਿਆਂ ਨੂੰ, ਮੁਬਾਰਕਾਂ ਤੁਹਾਨੂੰ, ਨਵੇਂ ਆਉਣ ਵਾਲਾ ਸਾਲ ਤੁਹਾਡੇ ਲਈ ਖੁਸ਼ੀਆਂ ਲੈ ਕੇ ਆਵੇ।
ਹਾਂਜੀ, ਤੇ ਸਭ ਦੀ ਨਵਾਂ ਸਾਲ ਪੂਰਾ ਤਰੱਕੀਆਂ ਵਾਲਾ ਹੋਵੇ, ਚੜ੍ਹਦੀ ਕਲਾ ਵਾਲਾ ਹੋਵੇ। ਅਸੀਂ ਵੀ ਤਰੱਕੀਆਂ ਕਰੀਏ, ਤੁਸੀਂ ਵੀ ਬਹੁਤ ਬਹੁਤ ਤਰੱਕੀਆਂ ਕਰੋ, ਤੰਦਰੁਸਤ ਰਹੋ, ਖੁਸ਼ੀਆਂ ਭਰਿਆ ਹੋਵੇ। ਤਾਂ ਜੀ ਹੁਣ ਦੇ ਲਈ good night, happy new year.
Happy new year.
ਜਾਂਦੇ ਜਾਂਦੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਸ਼ੇਅਰ ਤੇ like. Bye, good night, happy new year.
Bye.